ਚੌਪਈ। ਸੰਬਤ ਸਤ੍ਰਹ ਸਹਸ ਭਣਿੱਜੈ। ਕਹਿੰਦੇ ਸੰਮਤ ਮਤਲਬ ਸੰਨ, ਸਤਰਹ ਸਹਸ, ਸਤਰਹ ਸਤਾਰਾਂ ਸੌ ਮੀਨਜ਼ ਸਤਾਰਾਂ ਸੌ, ਸਤਾਰਾਂ ਸੌ, ਅਰਧ ਸਹਸ ਅੱਧਾ ਸੌ ਹੋਰ ਲਾ ਲਓ, ਪਲੱਸ ਪੰਜਾਹ, ਸਤਾਰਾਂ ਸੌ ਪਲੱਸ ਪੰਜਾਹ। ਫੁਨ, ਫੁਨ ਮੀਨਜ਼ ਫੇਰ, ਤੀਨ ਕੀਜੈ, ਉਹਦੇ ਉੱਤੇ ਤਿੰਨ ਹੋਰ ਕਹਿ ਲਓ, ਜਮ੍ਹਾਂ ਤਿੰਨ, ਇਹ ਸਤਾਰਾਂ ਸੌ ਤਰਵੰਜਾ ਹੋ ਗਿਆ। ਬਿਕਰਮੀ ਸੰਮਤ ਕਹਿੰਦੇ ਨੇ ਇਹ ਹੁੰਦੀ ਆ ਵੀ ਜਿਹੜੀ ਆਪਣੀ ਆਹ ਹੁਣ ਸੰਨ ਚੱਲ ਰਿਹਾ, ਇਹ ਤੋਂ ਸਤਵੰਜਾ ਸਾਲ ਮੂਹਰੇ ਹੁੰਦੇ ਆ। ਹੁਣ ਸਤਾਰਾਂ ਸੌ ਤਰਵੰਜਾ ਚੋਂ ਸਤਵੰਜਾ ਮਾਈਨਸ ਕਰਾਂਗੇ ਤਾਂ ਨਿਕਲੂਗਾ ਇਹ ਸੋਲਾਂ ਸੌ ਛਿਆਨਵੇਂ ਈਸਵੀ। ਜਿਹੜੀ ਈਸਵੀ ਪੂਰਬ 'ਚ ਜੇ ਆਪਾਂ ਸਤਵੰਜਾ ਜੋੜ ਦਾਂਗੇ ਤਾਂ ਬਿਕਰਮੀ ਸੰਮਤ ਨਿਕਲ ਆਉਂਦਾ। ਮਤਲਬ ਖਾਲਸਾ ਦਿਵਸ ਵਿਸਾਖੀ 'ਤੇ ਉਹ ਉਹ ਸੋਲਾਂ ਸੌ ਨੜਿਨਵੇਂ ਸੀਗਾ, ਉਹ ਤੋਂ ਤਿੰਨ ਸਾਲ ਪਹਿਲਾਂ। ਭਾਦਰਵ ਸੁਦੀ ਅਸ਼ਟਮੀ ਰਵਿਵਾਰਾ, ਭਾਦੋਂ ਦੀ ਸੁਦੀ। ਇਹ ਜਿਹੜੇ ਮਹੀਨੇ ਬਣੇ ਹੋਏ ਨੇ, ਇਹ ਚੰਨ ਦੇ ਹਿਸਾਬ ਨਾਲ ਬਣੇ ਹੋਏ ਨੇ। ਏਕਮ ਨੂੰ ਚੰਨ ਥੋੜ੍ਹਾ ਹੁੰਦਾ, ਮਾੜਾ ਜਿਹਾ, ਪਤਲਾ ਜਿਹਾ, ਦੂਜ ਨੂੰ ਵੱਡਾ, ਐਵੇਂ ਅੱਠ, ਨੌ, ਦਸ, ਗਿਆਰਾਂ, ਬਾਰਾਂ, ਤੇਰਾਂ, ਚੌਦਾਂ, ਚੌਦ੍ਹਵੀਂ ਨੂੰ ਚੰਨ ਵੱਡਾ ਹੋ ਜਾਂਦਾ, ਫਿਰ ਪੂਰਨਮਾਸ਼ੀ ਆਉਂਦੀ ਆ। ਇਹ ਸਾਰਾ ਪੰਦਰਵਾੜਾ ਜਿਹੜਾ ਹੁੰਦਾ, ਇਹਨੂੰ ਕਹਿੰਦੇ ਨੇ ਸੁਦੀ। ਵਦੀ ਹੁੰਦੀ ਆ ਜਦੋਂ ਚੰਨ ਘਟਦਾ ਘਟਦਾ ਪੂਰਾ ਚੌਦ੍ਹਵੇਂ ਪੰਦਰ੍ਹਵੇਂ ਦਿਨ ਜਾ ਕੇ ਪੂਰਾ ਖਤਮ ਹੋ ਜਾਂਦਾ, ਉਦੋਂ ਮੱਸਿਆ ਆਉਂਦੀ ਆ। ਮੱਸਿਆ ਵਾਲਾ ਜਿਹੜੀ ਪੰਦਰਵਾੜਾ, ਉਹਨੂੰ ਕਹਿੰਦੇ ਨੇ ਵਦੀ, ਫੋਰਟੀ ਨਾਈਟ ਕਹਿੰਦੇ ਆ ਜਿਹਨੂੰ। ਇੱਥੇ ਕੀ ਕਹਿੰਦੇ ਨੇ? ਭਾਦਰਵ ਸੁਦੀ, ਮਤਲਬ ਭਾਦੋਂ ਦੀ ਸੁਦੀ ਅਸ਼ਟਮੀ, ਅੱਠਵੀਂ ਸੀਗੀ ਉਦੋਂ, ਮਤਲਬ ਅੱਧਾ ਚੰਨ ਹੋ ਗਿਆ ਤਕਰੀਬਨ, ਚੌਦ੍ਹਵੇਂ ਪੰਦਰ੍ਹਵੇਂ ਦਿਨ ਪੂਰਾ ਹੋ ਜਾਣਾ। ਰਵੀਵਾਰਾ, ਦਿਨ ਐਤਵਾਰ ਦਾ। ਤੀਰ ਸਤਦਰਵ, ਸਤਦਰਵ ਸਤਲੁਜ, ਤੀਰ ਹੁੰਦਾ ਕਿਨਾਰਾ, ਸਤਲੁਜ ਦਾ ਕਿਨਾਰਾ। ਗ੍ਰੰਥ ਸੁਧਾਰਾ, ਗ੍ਰੰਥ ਦੀ ਸੁਧਾਈ ਕੀਤੀ ਆ, ਜੋ ਪਹਿਲਾਂ ਪ੍ਰਾਚੀਨ ਗ੍ਰੰਥ ਸੀਗੇ ਉਹਨਾਂ ਨੂੰ ਸੁਧਾਰ ਕੇ ਲਿਖਿਆ, ਸੁਧਾਈ ਕੀਤੀ ਆ ਇਹ ਗ੍ਰੰਥ ਦੀ। ਆਹ ਤਰੀਕ ਸੀਗੀ ਸਤਾਰਾਂ ਸੌ ਤਰਵੰਜਾ ਬਿਕਰਮੀ ਸੰਮਤ ਨੂੰ, ਅੱਠਵੀਂ ਸੀ ਉੱਦਣ, ਭਾਦੋਂ ਦਾ ਮਹੀਨਾ ਸੀਗਾ ਅਤੇ ਐਤਵਾਰ ਦਾ ਦਿਨ ਸੀਗਾ ਜਿੱਦਣ ਇਹ ਗ੍ਰੰਥ ਦੀ ਕੰਪਲੀਟ ਕੀਤਾ। ਸਿਰਫ ਇਹ ਸੰਨ ਨੂੰ ਇੱਕ ਲਿਖਣ ਦਾ ਤਰੀਕਾ ਉਹ ਲਿਖਤਾ ਉਹਨਾਂ ਨੇ, ਡੇਟ ਮੈਂਸ਼ਨ ਕਰਤੀ ਕਿ ਇਸ ਤਰੀਕ ਨੂੰ ਮੈਂ ਇਹ ਗ੍ਰੰਥ ਕੰਪਲੀਟ ਕੀਤਾ।